ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਚਿਰਾਂ ਦੀ ਗੱਲ ਹੈ, ਅਰਬ ਦੇਸ਼ ਵਿੱਚ ਇੱਕ ਅਮੀਰ ਸੌਦਾਗਰ ਰਹਿੰਦਾ ਸੀ। ਉਹਦਾ ਚੰਗਾ ਵੱਡਾ ਪਰਿਵਾਰ ਸੀ ਅਤੇ ਨੌਕਰ-ਚਾਕਰ ਵੀ ਬਹੁਤੇ ਸਨ। ਉਹ ਜੀਵਨ ਦੇ ਦਿਨ ਬੜੀ ਖੁਸ਼ੀ ਵਿੱਚ ਬਿਤਾ ਰਿਹਾ ਸੀ। ਉਹਦੇ ਕੋਲ ਬਹੁਤ ਸਾਰੇ ਪਸ਼ੂ ਵੀ ਸਨ। ਉਹਨੂੰ ਰੱਬ ਵੱਲੋਂ ਪਸ਼ੂਆਂ ਅਤੇ ਪੰਛੀਆਂ ਦੀਆਂ ਸਮਝਣ ਦੀ ਸ਼ਕਤੀ ਮਿਲੀ ਹੋਈ ਸੀ, ਪਰ ਇਸ ਬਾਰੇ ਉਹ ਕਿਸੇ ਨੂੰ ਦੱਸ ਨਹੀਂ ਸੀ ਸਕਦਾ, ਕਿਉਂਕਿ ਇਸ ਭੇਦ ਦੇ ਖੋਲ੍ਹਣ 'ਤੇ ਸਜ਼ਾ ਸਜ਼ਾ ਮੌਤ ਸੀ। ਪਸ਼ੂਆਂ ਵਿੱਚ ਉਹਦੇ ਕੋਲ ਇੱਕ ਬਲਦ ਤੇ ਇੱਕ ਖੋਤਾ ਵੀ ਸਨ। ਦੋਵਾਂ ਦੀ ਖੁਰਲੀ ਕੋਲ-ਕੋਲ ਹੀ ਸੀ। ਇੱਕ ਵਾਰ ਜਦੋਂ ਉਹਨਾਂ ਨੂੰ ਇਕੱਠਿਆਂ ਪੱਠੇ ਖਾਣ ਦਾ ਮੌਕਾ ਮਿਲਦਾ ਤਾਂ ਉਹ ਇੱਕ ਦੂਜੇ ਨਾਲ ਆਪਣੇ ਦੁੱਖ-ਸੁੱਖ ਕਰਨ ਲੱਗ ਜਾਂਦੇ। ਇੱਕ ਦਿਨ ਤਤਕਾਲਾਂ ਵੇਲੇ ਸੌਦਾਗਰ ਆਪਣੇ ਨੌਕਰ ਅਤੇ ਬਾਲ-ਬੱਚਿਆਂ ਨਾਲ ਬੈਠਾ ਹੱਸ-ਖੇਡ ਰਿਹਾ ਸੀ ਅਤੇ ਢੱਗੇ ਅਤੇ ਖੋਤੇ ਨੂੰ ਆਪਸ ਵਿੱਚ ਘੁਸਰ-ਮੁਸਰ ਕਰਦਿਆਂ ਸੁਣਿਆ। ਢੱਗਾ ਕਹਿ ਰਿਹਾ ਸੀ, "ਤੂੰ ਤਾਂ ਮੋਤੀ ਮਣਸ ਕੇ ਇਹ ਜਨਮ ਲਿਆ ਜਾਪਦਾ ਐ, ਬੁੱਲ੍ਹੇ ਲੁੱਟਦਾ ਏਂ ਮਿੱਤਰਾ, ਖਾਤੇਦਾਰੀ ਦੀਆਂ ਰੀਸਾਂ ਨਹੀਂ। ਟਹਿਲੀਏ ਤੇਰੇ ਅੱਗੇ-ਪਿੱਛੇ ਪਏ ਫਿਰਦੇ ਨੇ, ਐਨ ਵੇਲੇ ਵੇਲੇ ਸਿਰ ਤੈਨੂੰ ਤਾਜ਼ੇ ਪੱਠੇ ਪਾਉਂਦੇ ਨੇ, ਪੀਣ ਨੂੰ ਚਸ਼ਮੇ ਦਾ ਠੰਡਾ-ਠਾਰ ਪਾਣੀ ਦਿੰਦੇ ਨੇ ਤੇ ਜਿੱਥੇ ਤੇਰੀ ਥਾਂ ਐ, ਸ਼ੀਸ਼ੇ ਵਾਂਗ ਰੱਖਦੇ ਨੇ। ਪਰ ਯਾਰ, ਰੱਤੀ ਮੇਰੇ ਵੱਲ ਵੀ ਦੇਖ। ਅੱਧੀ ਰਾਤ ਤੱਕ ਪੰਜਾਲੀ ਵਿੱਚ ਜਕੜੀ ਮੇਰੀ ਧੌਣ ਵੀ ਆਕੜ ਜਾਂਦੀ ਐ। ਹਲ ਵਾਹੁੰਦਿਆਂ ਮੇਰੀਆਂ ਖੁੱਚਾਂ ਰਹਿ ਜਾਂਦੀਆਂ ਨੇ। ਕਈ-ਕਈ ਦਿਨ ਮੇਰੇ ਪਿੰਡੇ ਤੋਂ ਸੋਟੀ ਦੀਆਂ ਲਾਸਾਂ ਨਹੀਂ ਜਾਂਦੀਆਂ। ਦਿਨ ਚੜ੍ਹਨ ਤੋਂ ਰਾਤ ਪੈਣ ਤੱਕ ਅੰਨ੍ਹੇ-ਵਾਹ ਮੈਨੂੰ ਰਗੜਿਆ ਜਾਂਦਾ ਹੈ। ਕੋਈ ਵੀ ਹੋਵੇ, ਸਾਰਿਆਂ ਦੇ ਮੂੰਹ 'ਤੇ ਮੇਰਾ ਈ ਨਾਂ ਚੜ੍ਹਿਆ ਹੋਇਆ ਏ, ਜਿੱਦਾਂ ਹੋਰ ਸਾਰੇ ਪਸ਼ੂ ਮਰ ਗਏ ਹੁੰਦੇ ਨੇ। ਤੇ ਫੇਰ ਜਦੋਂ ਮੈਨੂੰ ਟੁੱਟੇ-ਭੱਜੇ ਨੂੰ ਰਾਤ ਵੇਲੇ ਖੁਰਲੀ ਲਾਗੇ ਲਿਆ ਬੰਨ੍ਹਦੇ ਨੇ ਤਾਂ ਮੇਰੇ ਵਿੱਚ ਖੜ੍ਹਨ ਜੋਗੀ ਵੀ ਹਿੰਮਤ ਨਹੀਂ ਹੁੰਦੀ। ਪੱਠਿਆਂ ਵੱਲ ਮੂੰਹ ਕਰਦਾ ਆਂ ਤਾਂ ਨਿਰੀ ਖੋਰ ਈ ਖੋਰ ਹੁੰਦੀ ਐ। ਤੇ ਮੇਰੀ ਥਾਂ ਵੱਲ ਵੇਖ ਲੈ, ਸਾਰੀ-ਸਾਰੀ ਰਾਤ ਗੋਹੇ ਦੇ ਚਿੱਕੜ ਨਾਲ ਈ ਲਿੱਬੜਿਆ ਰਹਿੰਦਾ ਹਾਂ ਤੇ ਦਿਨੇ ਧੁੱਪ ਵਿੱਚ ਗੋਹੇ ਦੇ ਸੁੱਕਣ ਨਾਲ ਮੇਰਾ ਪਿੰਡਾ ਹੋਰ ਆਕੜ ਜਾਂਦਾ ਐ ਤੇ ਡੰਡਿਆਂ ਦੀ ਮਾਰ ਨਾਲ ਸੁੱਕੀਆਂ ਪਾਥੀਆਂ ਵਾਂਗ ਝੜ-ਝੜ ਡਿੱਗਦਾ ਏ। ਪਰ ਤੂੰ ਐਂ ਕਦੀ ਕੱਖ ਭੰਨ ਕੇ ਵੀ ਦੂਹਰਾ ਨਹੀਂ ਕੀਤਾ। ਜੇ ਕਦੀ ਮਾਲਕ ਨੇ ਸ਼ਹਿਰ ਵਿੱਚ ਜਾਣਾ ਹੋਇਆ ਤਾਂ ਤੇਰੀ ਵਾਰੀ ਆ ਗਈ ਤੇ ਉਹ ਵੀ ਤੇਰੀ ਸੈਰ ਹੋ ਜਾਂਦੀ ਹੈ। ਰੇਸ਼ਮੀ ਤੇਰੇ 'ਤੇ ਕਾਠੀ ਹੁੰਦੀ ਐ, ਲਾਲ ਫੁੰਮਣ ਤੇਰੇ ਕੰਨਾਂ ਵਿੱਚ ਵਿਚਕਾਰ ਕਲੱਗੀ ਵਾਂਗ ਸਜ ਰਿਹਾ ਹੁੰਦਾ ਐ, ਘੁੰਗਰੂਆਂ ਦੇ ਹਾਰ ਤੇਰੇ ਗਲ ਵਿੱਚ ਲਿਸ਼ਕਾਂ ਪਏ ਮਾਰਦੇ ਨੇ ਤੇ ਫੇਰ ਸੋਹਣੀਆਂ ਤੁਰਦਾ ਏਂ, ਤੇਰੀ ਟੌਹਰ ਵੇਖਣ ਵਾਲੀ ਹੁੰਦੀ ਐ। ਜੋ ਤੂੰ ਮੌਜਾਂ ਮਾਣਦਾ ਏਂ ਤੇ ਮੈਂ ਦਿਨ-ਰਾਤ ਸੜਿਆ-ਬਲਿਆ ਰਹਿੰਦਾ ਆਂ। ਤੂੰ ਘਰਾੜੇ ਮਾਰਦਾ ਏਂ ਤੇ ਨੀਂਦ ਮੇਰੇ ਲਾਗੇ ਨਹੀਂ ਫੜਕਦੀ।
ਮੈਂ ਭੁੱਖਾ-ਭਾਣਾ ਉਬਾਸੀਆਂ ਲੈਂਦਾ ਆਂ ਤੇ ਤੂੰ ਗੁੱਲ-ਛਰੇ ਉਡਾਉਂਦਾ ਏਂ। ਮੇਰੀਆਂ ਖਾਖਾਂ ਸਾਹ ਨਹੀਂ ਲੈਂਦੀਆਂ ਤੇ ਮੇਰੇ ਹੱਡ ਸੁੱਕੇ ਪਏ ਨੇ।" ਘੋੜੇ ਨੇ ਢੱਗੇ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹ ਬੜੀ ਉੱਚੀ ਸਾਰੀ ਹੱਸਿਆ ਤੇ ਆਖਣ ਲੱਗਾ, "ਤੇਰੀਆਂ ਗੱਲਾਂ ਸੁਣ ਕੇ ਮੇਰਾ ਬਦੋ-ਬਦੀ ਹਾਸਾ ਨਿਕਲਦਾ ਜਾ ਰਿਹਾ ਹੈ। ਤੂੰ ਨਿਰਾ ਅਕਲ ਦਾ ਅੰਨ੍ਹਾ ਏਂ ਮੂਰਖਾ, ਤੇ ਦੂਜਿਆਂ ਲਈ ਤੂੰ ਜਾਨ ਵਾਰਦਾ ਏਂ। ਇਹ ਕਿੱਥੋਂ ਦੀ ਅਕਲ ਐ? ਸਵੇਰੇ ਘਰੋਂ ਨਿਕਲਿਆ ਨਕਾਰਿਆ ਸੁਣ ਧਿਆਨ ਨਾਲ, ਕਦੀ-ਕਦੀ ਥੋੜ੍ਹੀ ਬਹੁਤ ਚਲਾਕੀ ਵੀ ਵਰਤ ਲਈਦੀ ਏ। ਜਦੋਂ ਉਹ ਤੈਨੂੰ ਮੇਰੇ ਲਾਗੇ ਆ ਬੰਨ੍ਹਦੇ ਨੇ, ਤੂੰ ਚੁੱਪ-ਚਾਪ ਆ ਕੇ ਖੜ੍ਹ ਜਾਂਦਾ ਏਂ। ਉਹ ਸਮਝਦੇ ਨੇ ਕਿ ਤੂੰ ਖੁਸ਼ ਏਂ। ਜਦੋਂ ਪੱਠੇ ਤੇਰੇ ਅੱਗੇ ਸੁੱਟਦੇ ਨੇ ਤਾਂ ਤੂੰ ਹਾਬੜਿਆਂ ਵਾਂਗ ਉਹਨਾਂ 'ਤੇ ਪੈ ਪੈਂਦਾ ਏਂ ਤੇ ਉਹ ਸਮਝਦੇ ਨੇ ਕਿ ਤੂੰ ਬੜਾ ਪ੍ਰਸੰਨ ਏਂ। ਪਰ ਜੇ ਤੂੰ ਮੇਰੀ ਗੱਲ ਮੰਨੇ, ਜਿੱਦਾਂ ਮੈਂ ਤੈਨੂੰ ਦੱਸਦਾ ਹਾਂ, ਓਦਾਂ ਹੀ ਕਰ। ਜਦੋਂ ਤੂੰ ਹਲ ਵਾਹੁਣ ਲਈ ਜਾਏਂਗਾ, ਤੂੰ ਖੇਤ ਵਿੱਚ ਜਾ ਕੇ ਲਿਟਣ ਲੱਗ ਜਾਇਆ ਕਰ ਤੇ ਫੇਰ ਤੈਨੂੰ ਉਹ ਭਾਵੇਂ ਕੁੱਟ-ਕੁੱਟ ਕੇ ਝੰਬ ਦੇਣ, ਤੂੰ ਬਿਲਕੁਲ ਉੱਠਣਾ ਨਹੀਂ। ਉੱਠ ਵੀ ਖੜ੍ਹੇ ਤਾਂ ਲੇਟ ਜਾਈਂ। ਅੰਤ ਨੂੰ ਜਦੋਂ ਉਹ ਤੈਨੂੰ ਪੱਠੇ ਪਾਉਣ, ਤੂੰ ਉਹਨਾਂ ਤੂੰ ਉਹਨਾਂ ਨੂੰ ਮੂੰਹ ਤੱਕ ਨਾ ਲਾਈਂ। ਉਹ ਸਮਝਣਗੇ ਕਿ ਤੂੰ ਬਿਮਾਰ ਏਂ। ਦੋ-ਚਾਰ ਦਿਨ ਇਸ ਤਰ੍ਹਾਂ ਕਰੀਂ, ਫਿਰ ਵੇਖੀਂ ਕਿੱਦਾਂ ਤੇਰੇ ਅੱਗੇ-ਪਿੱਛੇ ਫਿਰਦੇ।" ਜਦੋਂ ਢੱਗੇ ਨੇ ਇਹ ਸੁਣਿਆ ਤਾਂ ਉਹਨੇ ਖੋਤੇ ਘੋੜੇ ਦਾ ਦਿਲੋਂ ਧੰਨਵਾਦ ਕੀਤਾ ਅਤੇ ਖੁਸ਼ ਹੋ ਕੇ ਕਹਿਣ ਲੱਗਾ, "ਵਾਹ ਬਈ ਵਾਹ, ਕੀ ਕਹਿਣੇ ਤੇਰੀ ਨੇਕ ਸਲਾਹ ਦੇ। ਮੈਂ ਤਾਂ ਇੰਨਾ ਚਿਰ ਮੂਰਖ ਹੀ ਰਿਹਾ ਹਾਂ, ਪਰ ਹੁਣ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਮੂਰਖਤਾ ਦੇ ਘਰ ਹਨੇਰੇ ਵਿੱਚੋਂ ਕੱਢ ਲਿਆ ਐ।" ਬਦਕਿਸਮਤੀ ਨਾਲ ਸੁਦਾਗਰ ਲਾਗੇ ਦੇ ਕਮਰੇ ਵਿੱਚ ਬੈਠਾ ਸੀ। ਉਹਨੇ ਉਹਨਾਂ ਦੋਹਾਂ ਦੀਆਂ ਸਭ ਗੱਲਾਂ ਸੁਣ ਲਈਆਂ। ਅਗਲੇ ਦਿਨ ਸਵੇਰੇ ਸਵੇਰੇ ਹਾਲੀ ਵੇਲੇ ਸਿਰ ਆਇਆ ਤੇ ਢੱਗੇ ਨੂੰ ਖੇਤ ਵੱਲ ਲੈ ਗਿਆ। ਉਹਨੇ ਹਰ ਰੋਜ਼ ਵਾਂਗ ਉਹਨੂੰ ਉਹਦੀ ਧੌਣ 'ਤੇ ਪੰਜਾਲੀ ਪਾਈ, ਪਰ ਢੱਗਾ ਆਪਣੇ ਥਾਂ 'ਤੇ ਅੜ ਕੇ ਖੜ੍ਹ ਗਿਆ। ਉਹਨੂੰ ਹਾਲੀ ਨੇ ਬਥੇਰੀ ਹੱਲਾਸ਼ੇਰੀ ਦਿੱਤੀ, ਪਰ ਕਿਤੇ ਢੱਗਾ ਹਿੱਲਣ ਤੱਕ ਦਾ ਨਾਂ ਨਹੀਂ ਸੀ ਲੈਂਦਾ। ਹਾਲੀ ਬੜਾ ਤੱਤਾ ਹੋਇਆ ਤੇ ਉਹਨੂੰ ਸੋਟੇ ਨਾਲ ਖੂਬ ਝੰਬਿਆ। ਇਸੇ ਮਾਰ-ਕੁਟਾਈ ਵਿੱਚ ਪੰਜਾਲੀ ਥੱਲੇ ਜਾ ਪਈ ਤੇ ਢੱਗਾ ਉੱਥੇ ਉੱਥੋਂ ਨੱਸ ਉੱਠਿਆ। ਪਰ ਹਾਲੀ ਵੀ ਉਹਦਾ ਪਿੱਛਾ ਛੱਡਣ ਲਈ ਪਰ ਹਾਲੀ ਵੀ ਉਹਦਾ ਪਿੱਛਾ ਛੱਡਣ ਛੱਡਣ ਵਾਲਾ ਨਹੀਂ ਸੀ। ਉਹਨੇ ਢੱਗੇ ਨੂੰ ਜਾ ਘੇਰਿਆ ਤੇ ਐਸਾ ਫੈਂਟਿਆ ਫੈਂਟਾ ਚਾੜ੍ਹਿਆ ਕਿ ਢੱਗਾ ਉੱਥੇ ਹੀ ਵਿਛ ਗਿਆ। ਸਾਰਾ ਦਿਨ ਢੱਗਾ ਉੱਥੇ ਇਸੇ ਤਰ੍ਹਾਂ ਉੱਥੇ ਪਿਆ ਰਿਹਾ ਤੇ ਉਹਨੇ ਜ਼ਰਾ ਕੰਮ ਨਾ ਕੀਤਾ। ਸ਼ਾਮ ਨੂੰ ਜਦੋਂ ਉਹਨੂੰ ਘਰ ਲਿਆ ਕੇ ਪੱਠੇ ਪਾਏ ਗਏ, ਉਹਨੇ ਉਹਨਾਂ ਵੱਲ ਮੂੰਹ ਤੱਕ ਨਹੀਂ ਕੀਤਾ। ਸਾਰੀ ਰਾਤ ਹਉਕੇ ਲੈਂਦਾ ਰਿਹਾ। ਸਵੇਰੇ ਜਦ ਹਾਲੀ ਉੱਥੇ ਆਇਆ, ਉਹਨੇ ਵੇਖਿਆ ਕਿ ਢੱਗੇ ਦੀ ਖੁਰਲੀ ਉਸੇ ਤਰ੍ਹਾਂ ਪੱਠਿਆਂ ਨਾਲ ਭਰੀ ਹੋਈ ਹੈ ਅਤੇ ਉਹ ਆਪ ਚਿੱਕੜ ਅਤੇ ਗੋਹੇ ਨਾਲ ਲਿੱਬੜਿਆ ਪਿਆ ਹੈ। ਉਹਨੇ ਕਿਹਾ, "ਓ ਹੋ, ਇਹ ਤਾਂ ਵਿਚਾਰਾ ਬਿਮਾਰ ਹੈ। ਮੈਂ ਐਵੇਂ ਹੀ ਕੱਲ੍ਹ ਇਹਨੂੰ ਗਰੀਬ ਮਾਰ ਕੀਤੀ। ਵਿਚਾਰੇ 'ਤੇ ਪੱਠੇ ਵੀ ਸਾਰੇ ਦੇ ਸਾਰੇ ਉਸੇ ਤਰ੍ਹਾਂ ਪਏ ਨੇ।"
ਸੋ ਉਹ ਸੁਦਾਗਰ ਕੋਲ ਗਿਆ ਤੇ ਉਹਨੂੰ ਸਾਰੀ ਗੱਲ ਸੁਣਾਈ। ਪਰ ਸੁਦਾਗਰ ਜਾਣਦਾ ਸੀ ਕਿ ਵਿੱਚੋਂ ਗੱਲ ਕੀ ਹੈ। ਉਹਨੇ ਹਾਲੀ ਉਹਨੇ ਹਾਲੀ ਨੂੰ ਕਿਹਾ, "ਅੱਜ ਘੋੜੇ ਨੂੰ ਲੈ ਜਾ ਤੇ ਇਹਦੇ ਕੋਲੋਂ ਢੱਗੇ ਦਾ ਕੰਮ ਲੈ।" ਸੋ ਹਾਲੀ ਘੋੜੇ ਨੂੰ ਲੈ ਗਿਆ ਤੇ ਸਾਰਾ ਦਿਨ ਹਲ ਅੱਗੇ ਜੋਇਆ ਰੱਖਿਆ। ਘੋੜਾ ਇੰਨੀ ਮਿਹਨਤ ਦਾ ਆਦੀ ਨਹੀਂ ਸੀ, ਛੇਤੀ ਹੀ ਥੱਕ ਜਾਂਦਾ ਸੀ। ਹਾਲੀ ਉਸੇ ਵੇਲੇ ਉਹਦੀ ਵੱਖੀ ਵਿੱਚ ਇੱਕ ਜੜ ਦਿੰਦਾ ਸੀ ਤੇ ਉਹਨੂੰ ਅਗਾਂਹ ਹਿੱਕ ਦਿੰਦਾ ਸੀ। ਸ਼ਾਮ ਪਈ ਤਾਂ ਘੋੜੇ ਦੇ ਗਲੋਂ ਹਲ ਲਾਹਿਆ ਗਿਆ। ਉਹਦੀਆਂ ਲੱਤਾਂ ਵਿੱਚ ਜ਼ਰਾ ਵੀ ਸਾਹ ਤੱਤ ਨਹੀਂ ਸੀ। ਵਿਚਾਰਾ ਬੁਰੇ ਹਾਲੀਂ ਹੌਲੀ-ਹੌਲੀ ਲੰਗੜਾਉਂਦਾ ਹੋਇਆ ਘਰ ਪਹੁੰਚਿਆ। ਉਹਦੀਆਂ ਵੱਖੀਆਂ ਲਾਸ਼ਾਂ ਨਾਲ ਨੀਲੀਆਂ ਹੋਈਆਂ ਪਈਆਂ ਸਨ। ਉੱਧਰ ਢੱਗਾ ਸਾਰਾ ਦਿਨ ਬੁੱਲੇ ਲੁੱਟਦਾ ਰਿਹਾ। ਕਦੇ ਪੱਠਿਆਂ ਨੂੰ ਮੂੰਹ ਮਾਰ ਲਵੇ, ਕਦੇ ਜ਼ਰਾ ਪੂਛ ਨਾਲ ਮੱਖੀਆਂ ਉਡਾ ਲਵੇ। ਰਾਤ ਪੈਣ 'ਤੇ ਉਹਦਾ ਚਿਹਰਾ ਬੜਾ ਖਿੜਿਆ ਹੋਇਆ ਸੀ। ਜਦੋਂ ਉਹਨੇ ਘੋੜੇ ਨੂੰ ਵਾਪਸ ਆਉਂਦਿਆਂ ਵੇਖਿਆ ਤਾਂ, "ਹੇ ਅਕਲ ਦੇ ਸਾਗਰ, ਤੇਰੀ ਹੀ ਨੇਕ ਸਲਾਹ ਦੀ ਬਦੌਲਤ ਮੇਰਾ ਸੌਰਿਆ ਏ। ਅੱਜ ਪਹਿਲਾ ਦਿਨ ਹੈ ਕਿ ਮੈਂ ਸੁੱਖ ਦਾ ਸਾਹ ਲਿਆ। ਮੈਂ ਕਿਸ ਤਰ੍ਹਾਂ ਤੇਰਾ ਸ਼ੁਕਰ ਮਨਾਵਾਂ?" ਪਰ ਰੋਣੀ ਬੂਥੀ ਬਣਾਈ ਚੁੱਪ-ਚਾਪ ਖੜ੍ਹਾ ਰਿਹਾ। ਉਹਦੀ ਕੀ ਦੁਰਦਸ਼ਾ ਸੀ ਕਿ ਉਹਦੇ ਮੂੰਹੋਂ ਗੱਲ ਤੱਕ ਨਹੀਂ ਸੀ ਨਿਕਲਦੀ, ਕਿਉਂਕਿ ਸਾਰਾ ਦਿਨ ਉਹਦੀਆਂ ਹੱਡੀਆਂ ਸਿੱਕਦੀਆਂ ਰਹੀਆਂ ਸਨ। ਉਹ ਆਪਣੇ ਮਨ ਵਿੱਚ ਸੋਚਣ ਲੱਗਾ, "ਇਹ ਸਾਰੀ ਮੁਸੀਬਤ ਮੇਰੀ ਆਪਣੀ ਆਪਣੀ ਹੀ ਬੇਵਕੂਫ਼ੀ ਦਾ ਨਤੀਜਾ ਏ। ਦੂਜਿਆਂ ਦੀ ਬਲਾ ਖਾਹ-ਮਖਾਹ ਗਲ ਸਹੇੜ ਲਈ ਹੈ। ਖ਼ੈਰ, ਮੈਨੂੰ ਘਬਰਾਉਣਾ ਨਹੀਂ ਚਾਹੀਦਾ। ਰੱਬ ਦੀ ਬਖ਼ਸ਼ੀ ਹੋਈ ਅਕਲ ਨੂੰ ਵਰਤ ਕੇ ਕੋਈ ਹੋਰ ਕਲਾ ਮਰੋੜਨੀ ਚਾਹੀਦੀ ਹੈ, ਜਿਸ ਨਾਲ ਢੱਗਾ ਜਿਸ ਨਾਲ ਢੱਗਾ ਮੁੜ ਆਪਣੇ ਗੇੜ ਵਿੱਚ ਪੈ ਜਾਏ, ਨਹੀਂ ਤਾਂ ਮੇਰੀ ਬਣੀ ਭੁਗਤ ਸੁਰੇਗੀ ਤੇ ਮੇਰੇ ਲਈ ਜਿਉਣਾ ਮੁਹਾਲ ਹੋ ਜਾਏਗਾ।" ਕੁਝ ਚਿਰ ਪਿੱਛੋਂ ਘੋੜੇ ਨੇ ਪੱਠੇ ਖਾਣੇ ਸ਼ੁਰੂ ਕਰ ਦਿੱਤੇ। ਢੱਗਾ ਕੋਲ ਖੜ੍ਹਾ ਉਸ ਨੂੰ ਸਲਾਹੁੰਦਾ ਨਹੀਂ ਥੱਕਦਾ। ਉਹ ਰਾਤ ਸੁਦਾਗਰ ਆਪਣੀ ਵਹੁਟੀ ਅਤੇ ਬੱਚਿਆਂ ਨਾਲ ਚੰਦਰਮੇ ਦੀ ਰੋਸ਼ਨੀ ਵਿੱਚ ਘਰ ਦੀ ਛੱਤ 'ਤੇ ਬੈਠਾ ਗੱਪਾਂ ਮਾਰ ਰਿਹਾ ਸੀ। ਘੋੜੇ ਨੇ ਢੱਗੇ ਨੂੰ ਆਖਿਆ, "ਸੁਣਾ ਬਈ, ਫਿਰ ਕੱਲ੍ਹ ਲਈ ਤੇਰਾ ਕੀ ਇਰਾਦਾ ਹੈ?" ਢੱਗੇ ਨੇ ਉੱਤਰ ਦਿੱਤਾ, "ਇਰਾਦਾ ਕੀ ਹੋਣਾ ਹੈ, ਤੂੰ ਜਿਹੜੀ ਮੱਤ ਦਿੱਤੀ ਹੈ, ਉਹਦੀ ਰੀਸ ਨਹੀਂ। ਇਹ ਨੁਸਖ਼ਾ ਤਾਂ ਸਾਰੀ ਉਮਰ ਵਰਤਣਾ ਚਾਹੀਦਾ ਹੈ। ਸਾਰਾ ਦਿਨ ਮੌਜ ਕਰਦਾ ਰਿਹਾ, ਮੈਨੂੰ ਹੋਰ ਕੀ ਚਾਹੀਦਾ ਹੈ?" ਪਰ ਘੋੜੇ ਨੇ ਸਿਰ ਫੇਰਿਆ ਤੇ ਆਖਿਆ, "ਨਾ-ਨਾ, ਕਿਤੇ ਇਸ ਤਰ੍ਹਾਂ ਨਾ ਕਰ ਬੈਠੀਂ।" "ਕਿਉਂ?" ਢੱਗੇ ਨੇ ਹੈਰਾਨ ਹੋ ਕੇ ਪੁੱਛਿਆ। ਘੋੜੇ ਨੇ ਕਿਹਾ, "ਇੱਕ ਗੱਲ ਸਦਾ ਲਈ ਪੱਲੇ ਨਹੀਂ ਬੰਨ੍ਹ ਛੱਡੀਦੀ। ਕਈ ਵਾਰ ਉਹ ਪੁੱਠੀ ਵੀ ਪੈ ਜਾਂਦੀ ਹੈ। ਮੇਰੇ ਕੋਲ ਨਵੀਆਂ-ਨਵੀਆਂ ਗੱਲਾਂ ਦਾ ਕੋਈ ਘਾਟਾ ਨਹੀਂ। ਜਿੰਨੀਆਂ ਸਲਾਹਾਂ ਕਹੇਂ ਤੈਨੂੰ ਦੇ ਦੇਵਾਂ। ਮੈਂ ਅੱਜ ਹੀ ਮਾਲਕ ਨੂੰ ਇਹ ਕਹਿੰਦਿਆਂ ਸੁਣਿਆ ਹੈ, ਬੈਲ ਇਸੇ ਤਰ੍ਹਾਂ ਕੱਲ੍ਹ ਵੀ ਕੰਮ ਨਾ ਕਰੇ ਤਾਂ ਇਹਨੂੰ ਕਸਾਈ ਦੇ ਹਵਾਲੇ ਕਰ ਦਿਓ। ਇਹ ਗ਼ਰੀਬਾਂ ਦੇ ਖਾਣ ਦੇ ਕੰਮ ਈ ਆਊ ਤੇ ਅਸੀਂ ਇਹਦੀ ਖੱਲ ਵੇਚ ਖੱਲ ਵੇਚ ਕੇ ਚਾਰ ਪੈਸੇ ਵੀ ਵੱਟ ਲਵਾਂਗੇ।"
ਇਹ ਤੂੰ ਹੁਣ ਸੋਚ ਲੈ, ਕਿਤੇ ਹਾਸੇ ਦਾ ਮੜਾਸਾ ਹੀ ਨਾ ਬਣਾ ਬਣ ਜਾਏ। ਮੈਂ ਤੈਨੂੰ ਖ਼ਬਰਦਾਰ ਕਰ ਦਿੱਤਾ ਹੈ, ਤੂੰ ਅੱਗੇ ਆਪਣਾ ਅੱਪੜਿਆ ਵਿਚਾਰ।" ਜਦੋਂ ਸੁਦਾਗਰ ਨੇ ਇਹ ਸੁਣਿਆ, ਉਹ ਖਿੜਖਿੜਾ ਕੇ ਹੱਸ ਪਿਆ ਤੇ ਇਤਨਾ ਹੱਸਿਆ ਕਿ ਉੱਥੇ ਲੋਟ-ਪੋਟ ਹੋ ਗਿਆ। ਉਹਦੀ ਵਹੁਟੀ ਉਹਨੂੰ ਪੁੱਛਣ ਲੱਗੀ, "ਕੋਈ ਐਸੀ-ਵੈਸੀ ਗੱਲ ਤਾਂ ਹੋਈ ਨਹੀਂ, ਇਹ ਹਾਸਾ ਕਾਹਦਾ ਐ?" ਉਹਨੇ ਉੱਤਰ ਦਿੱਤਾ, "ਢੱਗੇ ਤੇ ਖੋਤੇ ਦੀ ਗੱਲ ਸੁਣ ਕੇ ਮੇਰਾ ਹਾਸਾ ਨਹੀਂ ਰੁਕਦਾ।" ਉਹਦੀ ਵਹੁਟੀ ਨੇ ਪੁੱਛਿਆ, "ਮੈਨੂੰ ਵੀ ਤਾਂ ਕੁਝ ਪਤਾ ਲੱਗੇ, ਉਹ ਕੀ ਕਹਿ ਰਹੇ ਨੇ?" ਸੁਦਾਗਰ ਨੇ ਉੱਤਰ ਦਿੱਤਾ, "ਇਹ ਮੈਂ ਨਹੀਂ ਦੱਸ ਸਕਦਾ।" ਉਹਦੀ ਵਹੁਟੀ ਨੇ ਆਖਿਆ, "ਤੁਹਾਨੂੰ ਜ਼ਰੂਰ ਦੱਸਣਾ ਪਏਗਾ।" ਸੁਦਾਗਰ ਨੇ ਫੇਰ ਉੱਤਰ ਦਿੱਤਾ, "ਨਹੀਂ, ਮੈਂ ਤੈਨੂੰ ਮੈਂ ਨਹੀਂ ਦੱਸ ਸਕਦਾ। ਤੈਨੂੰ ਪਤਾ ਨਹੀਂ ਇਹ ਦੱਸਣ ਦੀ ਸਜ਼ਾ ਮੌਤ ਹੈ।" ਉਹਦੀ ਵਹੁਟੀ ਨੇ ਆਖਿਆ, "ਇਹ ਤਾਂ ਨਿਰਾ ਝੂਠ ਹੈ। ਮੈਨੂੰ ਭੋਲੀ-ਭਾਲੀ ਸਮਝ ਕੇ ਠੱਗਦੇ ਓ। ਹੱਸ ਮੇਰੇ 'ਤੇ ਰਹੇ ਓ ਤੇ ਨਾਂ ਕੋਈ ਪਸ਼ੂਆਂ ਦਾ ਲੈ ਰਹੇ ਓ। ਮੈਥੋਂ ਜ਼ਰੂਰ ਤੁਸੀਂ ਕੁਝ ਲੁਕੋ ਰਹੇ ਓ। ਪਰ ਜੇ ਤੁਸੀਂ ਮੈਨੂੰ ਨਹੀਂ ਦੱਸੋਗੇ ਤਾਂ ਮੈਂ ਇੱਥੋਂ ਚਲੀ ਜਾਣਾ, ਮੈਂ ਮੁੜ ਕਦੇ ਵੀ ਨਹੀਂ ਆਉਣਾ।" ਇਹ ਕਹਿ ਕੇ ਉਹ ਬੈਠ ਗਈ ਅਤੇ ਉੱਚੀ-ਉੱਚੀ ਰੋਣ ਲੱਗ ਪਈ। ਸੁਦਾਗਰ ਨੇ ਕਿਹਾ, "ਤੂੰ ਸ਼ੁਦੈਣ ਤਾਂ ਨਹੀਂ ਹੋ ਗਈ? ਰੱਬ ਤੋਂ ਡਰ ਤੇ ਜਾਣ ਦੇ ਗੱਲ ਨੂੰ। ਐਵੇਂ ਨਿੱਕੀ ਜਿਹੀ ਗੱਲ 'ਤੇ ਕਲੇਸ਼ ਨਹੀਂ ਕਰੀਦਾ।" ਪਰ ਉਹਦੀ ਵਹੁਟੀ ਜਿੱਦੀ ਪੈ ਗਈ ਜਿੱਦ ਪੈ ਗਈ ਅਤੇ ਕਹਿਣ ਲੱਗੀ, "ਨਹੀਂ-ਨਹੀਂ, ਮੈਨੂੰ ਸੱਚ ਦੱਸੋ ਕਿ ਤੁਸੀਂ ਹੱਸ ਕਿਉਂ ਰਹੇ ਹੋ?" ਸੁਦਾਗਰ ਨੇ ਉੱਤਰ ਦਿੱਤਾ, "ਭਲੀਏ ਲੋਕੇ, ਤੈਨੂੰ ਪਤਾ ਏ ਕਿ ਜਦੋਂ ਰੱਬ ਨੇ ਮੈਨੂੰ ਜਾਨਵਰਾਂ ਤੇ ਪੰਛੀਆਂ ਦੀ ਬੋਲੀ ਸਮਝਣ ਦੀ ਸ਼ਕਤੀ ਦਿੱਤੀ ਸੀ ਤਾਂ ਨਾਲ ਹੀ ਉਹਨੇ ਕਿਹਾ ਸੀ ਕਿ ਜੇ ਮੈਂ ਇਸ ਬਾਰੇ ਕਿਸੇ ਨੂੰ ਦੱਸਿਆ ਨਹੀਂ ਬਚਣਾ। ਖਾਮਖਾਹ ਦਾ ਅੜਬਪੁਣਾ ਛੱਡ ਦੇ।" ਪਰ ਉਸ ਦੀ ਘਰਵਾਲੀ ਕਹਿੰਦੀ, "ਮੈਨੂੰ ਜ਼ਰੂਰ ਦੱਸੋ, ਘੋੜਾ ਅਤੇ ਢੱਗਾ ਇੱਕ ਦੂਜੇ ਨੂੰ ਕੀ ਕੀ ਕਹਿ ਰਹੇ ਐ? ਇਹ ਅੰਤ ਵੇਲਾ ਤਾਂ ਆਖ਼ਿਰ ਸਭ ਦਾ ਆਉਣਾ ਹੀ ਹੈ।" ਇਸ ਤਰ੍ਹਾਂ ਉਹਦੀ ਵਹੁਟੀ ਉਹਦੇ ਖਹਿੜੇ ਪੈ ਗਈ। ਉਹ ਬੜਾ ਨਿਰਾਸ਼ ਹੋਇਆ, ਪਰ ਉਹ ਆਪਣੀ ਵਹੁਟੀ ਨਾਲ ਬੜਾ ਪਿਆਰ ਕਰਦਾ ਸੀ। ਇਸ ਲਈ ਇੱਕ ਦਿਨ ਉਹ ਤੰਗ ਆ ਕੇ ਆਖਣ ਲੱਗਾ, "ਅੱਛਾ ਤਾਂ ਬੁਲਾ ਲਿਆ ਆਪਣੇ ਮਾਂ-ਪਿਓ ਤੇ ਹੋਰ ਸਾਕ-ਸੰਬੰਧੀਆਂ ਨੂੰ, ਤਾਂ ਜੋ ਮੈਂ ਮਰਨ ਤੋਂ ਪਹਿਲਾਂ ਆਪਣੀ ਵਸੀਅਤ ਕਰਵਾ ਜਾਵਾਂ।" ਸੁਦਾਗਰ ਕੋਲ ਇੱਕ ਕੁੱਤਾ, ਇੱਕ ਕੁੱਕੜ ਅਤੇ ਇੱਕ ਪੰਜਾਹ ਕੁ ਕੁੱਕੜੀਆਂ ਵੀ ਸਨ। ਜਦੋਂ ਉਹ ਆਪਣੇ ਅੰਤ ਵੇਲੇ ਦੀ ਤਿਆਰੀ ਕਰ ਰਿਹਾ ਸੀ ਤਾਂ ਉਹਨੇ ਕੁੱਤੇ ਅਤੇ ਕੁੱਕੜਾਂ ਨੂੰ ਗੱਲਾਂ ਕਰਦਿਆਂ ਸੁਣਿਆ। ਕੁੱਤੇ ਨੇ ਕੁੱਕੜ ਨੂੰ ਆਖਿਆ ਕਿ ਤੈਨੂੰ ਪਤਾ ਹੈ ਕਿ ਸਾਡਾ ਮਾਲਕ ਮਰਨ ਲਈ ਤਿਆਰ ਹੋ ਰਿਹਾ ਹੈ। ਉਹਦੀ ਵਹੁਟੀ ਇਸ ਗੱਲ 'ਤੇ ਅੜੀ ਹੋਈ ਹੈ ਕਿ ਉਹਨੂੰ ਸਾਡੀਆਂ ਸੁਣੀਆਂ ਹੋਈਆਂ ਗੱਲਾਂ ਦੱਸੇ। ਦੱਸਣ ਤੇ ਕਹਿਣ 'ਤੇ ਵੀ ਉਹ ਬਾਜ਼ ਨਹੀਂ ਆ ਰਹੀ। ਕੁੱਕੜ ਨੇ ਆਖਿਆ, "ਸਾਡਾ ਮਾਲਕ ਆਖਦਾ ਤਾਂ ਹੈ ਕਿ ਉਹਨੂੰ ਗ਼ੈਬ ਦੀਆਂ ਗੱਲਾਂ ਦਾ ਪਤਾ ਹੈ।" ਕੁੱਤੇ ਨੇ ਪੁੱਛਿਆ, "ਫੇਰ ਤੇਰੇ ਖ਼ਿਆਲ ਵਿੱਚ ਸਾਡੇ ਮਾਲਕ ਨੂੰ ਹੁਣ ਕੀ ਕਰਨਾ ਚਾਹੀਦਾ ਹੈ?" "ਕਿਉਂ, ਇਹ ਤਾਂ ਗੱਲ ਹੀ ਕੁਝ ਨਹੀਂ। ਆਪਣੀ ਵਹੁਟੀ ਨੂੰ ਇਹ ਕਹਿ ਦੇਵੇ ਕਿ ਸੁਣਨ ਵਾਲਾ ਸਦਾ ਲਈ ਸ਼ੁਦਾਈ ਹੋ ਜਾਂਦਾ ਹੈ ਤੇ ਉਹਦੀ ਮੌਤ ਬੁਰੀ ਤਰ੍ਹਾਂ ਹੁੰਦੀ ਹੈ। ਬੱਸ ਇਸੇ ਡਰ ਨਾਲ ਹੀ ਉਹ ਆਪਣੀ ਜਿੱਦ ਛੱਡ ਦੇਵੇਗੀ।" ਸੁਦਾਗਰ ਕੁੱਕੜ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਉਸੇ ਵੇਲੇ ਆਪਣੇ ਕਮਰੇ ਵਿੱਚ ਗਿਆ ਅਤੇ ਆਪਣੀ ਵਹੁਟੀ ਨੂੰ ਬੁਲਾ ਕੇ ਕਹਿਣ ਲੱਗਾ, "ਹਾਂ ਸੱਚ, ਇਹ ਦੱਸਣਾ ਤਾਂ ਮੈਂ ਭੁੱਲ ਹੀ ਗਿਆ ਸਾਂ ਕਿ ਭੇਤ ਵਾਲੀ ਗੱਲ ਨੂੰ ਸੁਣਨ ਵਾਲਾ ਵੀ ਨਾਲ ਹੀ ਸ਼ੁਦਾਈ ਹੋ ਜਾਂਦਾ ਏ ਤੇ ਬੁਰੀ ਤਰ੍ਹਾਂ ਮਰਦਾ ਏ। ਤੂੰ ਵੀ ਮਰਨ ਲਈ ਤਿਆਰ ਹੋ ਜਾ।" ਇਹ ਸੁਣਦਿਆਂ ਹੀ ਉਹਦੀ ਵਹੁਟੀ ਦੇ ਹੋਸ਼ ਉੱਡ ਗਏ ਅਤੇ ਉਹ ਘਬਰਾ ਕੇ ਬੋਲੀ, "ਨਾ ਨਾ, ਇਹੋ ਜਿਹੀ ਗੱਲ ਸੁਣਨ ਤੋਂ ਬਿਨਾਂ ਹੀ ਚੰਗੇ, ਮੈਂ ਤਾਂ ਐਵੇਂ ਹੀ ਹੱਸ ਰਹੀ ਸਾਂ।" ਸੁਦਾਗਰ ਨੇ ਆਖਿਆ, "ਚੰਗਾ ਫਿਰ ਨਾ ਕਦੀ ਪੁੱਠੇ-ਸਿੱਧੇ ਸਵਾਲ ਕਰੀਂ।" ਇਸ ਤੋਂ ਪਿੱਛੋਂ ਸੁਦਾਗਰ ਖੁਸ਼ੀ-ਖੁਸ਼ੀ ਰਹਿਣ ਲੱਗ ਪਿਆ ਤੇ ਉਹਦੀ ਵਹੁਟੀ ਨੇ ਫੇਰ ਕਦੀ ਅੜੀ ਨਹੀਂ ਕੀਤੀ।